तो गाइस, आज हम आए हैं समूरा विलेज में mela देखने के लिए गुग्गा माड़ी का। गाइस, बहुत ही ज्यादा रश हो रहा है। तो गाइस, अभी हम ले रहे हैं भोग। ये mela 3 दिन लगता है, अठवीं, नौवीं, 10वीं को। और ये रही कार पार्किंग। गाइस, अंकल जी सरदाई बना रहे हैं। तो गाइस, अभी हम पहुंच चुके हैं बाबा गुग्गा माड़ी।
ਚੜ੍ਹ ਕੇ ਮੇਰੇ ਵੀਰ ਜਾਣ ਦਿਓ।
ਬਾਬਾ ਦਾ ਬਾਣੀਆ ਛੋੜ ਬਾਬਾ ਸਿੰਘ। ਠੀਕ ਹੈ ਜੀ।
ਸੱਚੀ ਭਗਵਾਨ ਦਾ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾ।
ਸਾਰੀ ਸੰਗਤ ਗੱਜ ਕੇ ਆਖੋ ਸੰਤ ਮਹਾਤਮਾ ਕੀ। ਸਾਡੀਆਂ ਭੈਣਾਂ ਦਾ, ਸਾਡੇ ਵੀਰਾਂ ਦਾ, ਬਜ਼ੁਰਗਾਂ ਦਾ, ਅਸੀਂ ਬੱਚਿਆਂ ਦਾ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਬੀਬੀ ਦਾ ਵੀ ਮਾਣ ਕਰਿਆ ਭਾਈ, ਕਿਉਂਕਿ ਇਹ ਜਿਹੜੀ ਦ੍ਰਿਸ਼ ਹੈ ਇਸ ਭਾਰਤ ਵਿੱਚ। ਵਾਹ ਵਾਹ, ਜਗਸੀਰ ਸਿੰਘ ਜੀ ਸਰਪਾਲਾ ਵਾਲਾ ਤੂੰ ਹੀ ਰੰਗ ਜਾ। ਤਾਂ ਭਾਈ ਗੁਰਸਿੱਖੋ, ਇੱਕ ਬਚਨ ਕਰਤਾ, ਸੰਤ ਕਾ ਬਚਨ ਸਤ ਰਾਜਾ ਹਾਏ ਹਾਏ। ਤਾਂ ਸਿੱਖੋ ਭਾਈ, ਸਭ ਸੰਗਤ ਜੀਓ, ਭਾਈ ਇਹ ਅੱਜ ਆਪਾਂ ਸੋਰਠ ਭਗਤ ਦੀ, ਕਿਉਂਕਿ ਸਿਆਲਕੋਟ ਦਾ ਬਾਦਸ਼ਾਹ ਹੋਇਆ।
ਬਣਾ ਲਓ ਤੇਰੇ ਨਾਮ ਦੇ ਕਰਨ ਵਾਲਿਆ।
ਕੋਲੋਂ ਜਦੋਂ ਪੁੱਛਣਾ ਨਜ਼ੀਰ ਨੂੰ, ਭੰਗ ਵਾਂਗੂ ਗੁੱਸਾ ਚੜ੍ਹ ਗਿਆ ਸਰੀਰ ਨੂੰ, ਹੋ ਭੰਗ ਵਾਂਗੂ ਗੁੱਸਾ ਚੜ੍ਹ ਗਿਆ ਸਰੀਰ ਨੂੰ।
ਓ ਕਰਤਾ ਹੁਕਮ ਨਾ, ਕਰਤਾ ਹੁਕਮ ਨਾ, ਕਿਸੇ ਨੇ ਮੋੜਨਾ, ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ ਰਾਣੀਆਂ, ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ।
ਇਸ ਚੰਦਰੇ ਨੇ ਕੁੱਖ ਗੰਦੀ ਕਰਤੀ, ਅੱਜ ਮੈਨੂੰ ਦੇਵੇ ਨਾ ਵਿਆੜ ਧਰਤੀ, ਹੋ ਅੱਜ ਮੈਨੂੰ ਦੇਵੇ ਨਾ ਵਿਆੜ ਧਰਤੀ।
ਓ ਪੱਥਰਾਂ ਵਿਚਾਲੇ ਦੇ ਕੇ ਸੀਸ ਫੋੜਨਾ, ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ ਰਾਣੀਆਂ, ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ।
ਓ ਮੈਨੂੰ ਭਗਵਾਨ ਦੀ, ਮੈਨੂੰ ਭਗਵਾਨ ਦੀ ਕਸਮ ਰਾਣੀਏ, ਪੂਰਨਾਂ ਨੂੰ ਕਰ ਦੂੰ ਭਸਮ ਰਾਣੀਏ, ਹੋ ਪੂਰਨਾਂ ਨੂੰ ਕਰ ਦੂੰ ਭਸਮ ਰਾਣੀਏ।
ਓ ਪਿਆਰ ਮਾਂ ਬਾਪ ਦਾ, ਪਿਆਰ ਮਾਂ ਬਾਪ ਦਾ ਦਿਲੋਂ ਵਿਛੋੜਨਾ, ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ ਰਾਣੀਆਂ, ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ।
ਤੇਹੀ ਛੜਕਾ ਮਾਵੋ ਹੋ, ਤੇਹੀ ਛੜਕਾ ਮਾ ਧਰਤੀ ਚ ਗੱਡ ਕੇ, ਮੁੜ ਕੇ ਬਣਾਵਾਂ ਖੂਨ ਕੁੱਤੇ ਛੱਡ ਕੇ ਹੋ।
ਮੈਨੂੰ ਇਸ ਪੁੱਤਰਾਂ ਦੀ ਕੋਈ ਲੋੜ ਨਾ।
ਓ ਅੱਖ ਜੇ ਨਾਲ, ਅੱਖ ਜੇ ਨਾਲ ਤੋਪ ਦੇ ਉਡਾ ਦਿਆਂ, ਮਾਰ ਕੇ ਤੇ ਗੋਲਾ ਹੱਡੀਆਂ ਖੰਡਿਆ ਦਿਆਂ ਹੋ, ਮਾਰ ਕੇ ਤੇ ਗੋਲਾ ਹੱਡੀਆਂ ਖੰਡਿਆ ਦਿਆਂ।
ਬਾਬਾ ਜੀ ਵੱਲੋਂ ਬਾਹਰੋਂ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ।
ਇਸ ਕੰਮ ਵਿੱਚ ਲੱਗਦੀ ਏ ਕੋਈ ਜੀ, ਅੱਗੇ ਭਗਵਾਨ ਦੀ ਮਿਹਰ ਹੋਈ ਜੀ। ਇਸ ਕੰਮ ਵਿੱਚ ਲੱਗਦੀ ਏ ਕੋਈ ਜੀ, ਅੱਗੇ ਭਗਵਾਨ ਦੀ ਮਿਹਰ ਹੋਈ ਜੀ। ਦੇਖੇ ਹਰੀ ਚੰਨ ਵੀਰ ਰਿਹਾ ਮੰਨ ਜੀ, ਦੇਖੇ ਹਰੀ ਚੰਨ ਵੀਰ ਰਿਹਾ ਮੰਨ ਜੀ। ਗੁੱਗਾ ਯਾਰ ਪੀਰ ਦੀ ਚੜੀ ਏ ਚੰਨ ਜੀ, ਗੁੱਗਾ ਯਾਰ ਪੀਰ ਦੀ ਚੜੀ ਏ ਚੰਨ ਜੀ, ਗੁੱਗਾ ਯਾਰ ਪੀਰ ਦੀ ਚੜੀ ਏ ਚੰਨ ਜੀ, ਗੁੱਗਾ ਯਾਰ ਪੀਰ ਦੀ ਚੜੀ ਏ ਚੰਨ ਜੀ।
ਗੁੱਗਾ ਪੀਰ ਦੀ ਚੜ੍ਹੀ ਆ ਜੰਨ ਜੀ। ਗੁੱਗਾ ਮਹਾਰਾਜ ਜੈਨ ਪੀਰ ਸਤਿਕਾਰਯੋਗ ਵੀਰਾਂ ਵੱਲੋਂ ਬੜਾ ਸਨਮਾਨ ਪਹੁੰਚਿਆ ਹੈ, 50-50 ਰੁਪਏ, 100-100 ਰੁਪਈਆ। ਤੇ ਗੁੱਗਾ ਪੀਰ ਦੀ ਜੈਨ ਦੀ ਸਤਿਕਾਰਯੋਗ ਹੋ ਤੁਸੀਂ, ਜਿਹੜਾ ਤੁਸੀਂ ਸਨਮਾਨ ਕਰ ਰਹੇ ਹੋ, ਸਤਿਕਾਰਯੋਗ ਨੇ ਸੰਗਤਾਂ ਜਿਹੜੀਆਂ ਸਾਰੇ ਸਨਮਾਨ ਕਰ ਰਹੇ ਹੋ ਭੈਣਾਂ ਦਾ ਧਿਆਨ ਚੱਲ ਰਿਹਾ ਹੈ। ਤੁਸੀਂ ਇੱਕ ਵੀਰ ਵੱਲੋਂ ਹੋਰ 50 ਲੱਖ ਦਾ ਉਰੇ ਪਹੁੰਚ ਗਏ, ਇੱਕ ਵੀਰ ਵੱਲੋਂ ਹੋਰ ਪਹੁੰਚ ਗਏ। ਮੈਨੂੰ ਮਾਣ ਹੈ, ਮੈਨੂੰ ਮਾਣ ਹੈ, ਮੈਨੂੰ ਮਾਣ ਹੈ ਸਮੂਰਾ ਪਿੰਡ ਤੇ। ਉਹ ਕਿਵੇਂ ਮਾਣ ਹੈ? ਇਹ ਕਹਿੰਦੇ ਤੂੰ ਪਰਿਵਾਰ ਮਨ ਅਮਰੀਕ ਸਿੰਘ ਢਲੀਆਂ ਬੰਨ ਦਾਂਗੇ, ਜਿੰਨੇ ਪੈਸੇ ਲੈਣੇ ਲੈ ਲੈ, ਪਰ ਸੁਣਾ ਦੇ ਇਤਿਹਾਸ। ਮੈਂ ਠੀਕ ਹੈ, ਅਸੀਂ ਤਾਂ ਜਿੰਨਾ ਤੱਕ ਮੈਂ ਕਹੂੰਗਾ ਉਹਨਾਂ ਤੱਕ ਹੀ ਸੁਣਾਵਾਂਗੇ, ਹਟਦੇ ਅਸੀਂ ਵੀ ਨਹੀਂ। ਇਹ ਕਹਿੰਦੇ ਉੱਠਦੇ ਅਸੀਂ ਵੀ ਨਹੀਂ। ਮੈਂ ਠੀਕ ਹੈ। ਮੈਂ ਸਾਡਾ ਮਹਾਂਪੁਰਖਾਂ ਦਾ 108 ਮਹਾਤਮਾ ਦਾ ਸਿਰ ਤੇ ਹੱਥ ਆ ਸਾਡੇ ਤੇ। ਅਸੀਂ ਤਾਂ ਕੌਣ ਆ, ਅਸੀਂ ਮਾਣ ਵੀ ਨਹੀਂ ਕਰਦੇ ਡੇਰੇ 'ਚ ਖੜ ਕੇ। ਇੱਕ ਦੋ ਸੰਤ ਮਹਾਤਮਾ ਦਾ ਹੱਥ ਹੈ ਸਾਡੇ ਤੇ, ਇਹਨਾਂ ਦੇ ਆਸ਼ੀਰਵਾਦ ਨੇ ਸਾਡੇ ਤੇ ਗਾਉਣ ਵਾਲਿਆਂ ਤੇ। ਸਤਿਕਾਰਯੋਗ, ਜਿਹੜਾ ਤੁਸੀਂ ਇਤਿਹਾਸ ਸੁਣ ਰਹੇ ਹੋ, ਗਾਹਾਂ ਤੋਰਦੇ ਆਪਾਂ। ਪਹਿਲਾਂ ਸ਼ੇਰ ਲਾ ਦੇ।
ਸਭ ਬਾਗ ਉਜਾੜ ਦਿੱਤਾ, ਉਹ ਪੰਛੀ ਉੱਡ ਗਏ ਪ੍ਰੀਤਾਂ ਪਾ ਕੇ। ਸਭ ਬਾਗ ਉਜਾੜ ਦਿੱਤਾ, ਉਹ ਪੰਛੀ ਉੱਡ ਗਏ ਪ੍ਰੀਤਾਂ ਪਾ ਕੇ। ਬੂਝ ਅਗਨ ਸਾੜ ਦਿੱਤੇ, ਉਹ ਬਗੇ ਝੁਲਸੇ ਲੱਕੜ ਲਾ ਕੇ। ਕਾਗ ਦੀ ਥਾਂ ਮੱਲ ਲਈ, ਕਾਗ ਦੀ ਥਾਂ ਮੱਲ ਲਈ, ਉਹ ਧਰਤੀ ਉੱਤੇ ਆਸਣ ਲਾ ਕੇ। ਇਹ ਬਾਗ ਜਲੰਨਾ ਦੇ ਸਾਧੋ ਭੱਜ ਜੋ ਨਾ ਦੀ ਉਠਾ ਕੇ। ਇਹ ਬਾਗ ਜਲੰਨਾ ਦੇ ਸਾਧੋ ਭੱਜ ਜੋ ਨਾ ਦੀ ਉਠਾ ਕੇ।
ਥੋੜਾ ਘਣਾ ਮਾੜਾ
ਕਰੀਏ ਜੇ ਵੈਲ ਨੀ, ਆਦਮੀ ਦੇ ਮਨ ਵਿੱਚੋਂ ਧੋਤੀ ਜਾਂਦੀ ਮੈਲ ਨੀ। ਹੋਇਆ ਕੀ ਜੇ ਆ ਤੇਰਾ ਸਿਰੋਂ ਪੈਰੋਂ ਨੰਗਾ, ਹੋਇਆ ਕੀ ਜੇ ਆ ਤੇਰਾ ਸਿਰੋਂ ਪੈਰੋਂ ਨੰਗਾ, ਪਰ ਦਿਲ ਦਾ ਫੇਰ ਵੀ ਨਾ ਡੰਡੀਆਂ ਦਾ ਵੀ ਕੇ ਸੰਦਵਾ ਤੇਰਾ ਵੈਲੀਆਂ ਦੇ ਨਾਲ ਮਿਲਾਦਾ, ਡੰਡੀਆਂ ਦਾ ਵੀ ਕੇ ਸੰਦਵਾ। ਤੇ ਨਾਲ ਵੇਲੇ ਵਿੱਚ ਜਾਂਦੀ ਵਾਰ ਦਾ ਉਲਾਂਭਾ ਲਾ ਜਾ, ਡੰਡੀਆਂ ਦਾ ਵੀ ਗੇ ਜ਼ੁਲਫਾ ਤੇਰਾ ਵੈਲੀਆਂ ਦੇ ਨਾਲ ਮੁਲਾਜ਼ਾ, ਡੰਡੀਆਂ ਦਾ ਵੀ ਗੇ ਜ਼ੁਲਫਾ।
ਤੇਰੇ ਵਿੱਚ ਵਾਲ ਜਿੰਨੇ ਪਗੜੀ ਤੇ ਪੇਚ ਵੇ, ਤੇਰਾ ਬਸ ਚੱਲੇ ਤਾਂ ਤੂੰ ਆਪੇ ਮੈਨੂੰ ਵੇਚ ਵੇ। ਤੇਰੇ ਵਿੱਚ ਵਾਲ ਜਿੰਨੇ ਪਗੜੀ ਤੇ ਪੇਚ ਵੇ, ਤੇਰਾ ਬਸ ਚੱਲੇ ਤਾਂ ਤੂੰ ਆਪੇ ਮੈਨੂੰ ਵੇਚ ਵੇ। ਕਿੰਨੀ ਮਹਿੰਗੀ ਪੈਂਦੀ ਕੋਈ ਪੁੱਛੇ ਤਾਂ ਮੈਂ ਦੱਸਾਂ, ਕਿੰਨੀ ਮਹਿੰਗੀ ਪੈਂਦੀ ਕੋਈ ਪੁੱਛੇ ਤਾਂ ਮੈਂ ਦੱਸਾਂ, ਕਿੰਨੀ ਮਹਿੰਗੀ ਪੈਂਦੀ ਕੋਈ ਪੁੱਛੇ ਤਾਂ ਮੈਂ ਦੱਸਾਂ। ਮੱਝ ਜੱਟ ਦੀ ਮੁਲਾਜ਼ਮ ਮੇਰੋ ਮੇਰੀ ਹੋ ਕੇ ਲੋਕੀ ਕਹਿੰਦੇ ਮਲੰਗਣਾ ਸਾਰੇ।
ਉਹ ਡੰਡੀਆਂ ਦਾ ਵੀ ਗੇ ਸੁਲਫਾ। ਸ਼ਰਮਾ ਜੇਸੀਬੀ ਲੋਕ ਧੀਆਂ ਲੋਆਂ ਨੇ ਪਿੰਡਾ ਸਾੜਤਾ, ਰਹਿ ਗਿਆ ਹੱਡ ਨਮੂਨਾ। ਕਰਦੀ ਨਾਰ ਬਿਨਾ, ਨਾਰ ਬਿਨਾ ਕੋਈ ਨਾ ਭਰਾਵੋ ਜੂਨਾ, ਕਰਦੀ ਨਾਰ ਬਿਨਾ, ਨਾਰ ਬਿਨਾ ਕੋਈ ਨਾ ਭਰਾਵੋ ਜੂਨਾ, ਕਰਦੀ ਨਾਰ ਬਿਨਾ।
ਅੰਬ ਦੀ ਰਾਣੀ ਤੋਤਾ ਬੈਠਾ ਅੰਬ ਪਕੰਨਾ ਦੇਵੇ, ਓਏ ਅੰਬ ਦੀ ਰਾਣੀ ਤੋਤਾ ਬੈਠਾ, ਅੰਬ ਦੀ ਰਾਣੀ ਤੋਤਾ ਬੈਠਾ ਅੰਬ ਪਕੰਨਾ ਦੇਵੇ। ਓਏ ਚੜੀ ਜਵਾਨੀ ਮਾਖਿਆ ਮਿੱਠੀ, ਚੜੀ ਜਵਾਨੀ ਮਾਖਿਆ ਮਿੱਠੀ, ਜੋ ਰੁੱਤਾਂ ਨੂੰ ਮੇਰੇ ਸੋਹਣੀ ਭਾਬੋ ਨੂੰ, ਭਾਬੋ ਨੂੰ ਤਿਆਰ ਵਸਣਾ ਦੇਵੇ ਸੋਹਣੀ ਭਾਬੋ ਨੂੰ, ਭਾਬੋ ਨੂੰ ਤਿਆਰ ਵਸਣਾ ਦੇਵੇ ਸੋਹਣੀ ਭਾਬੋ ਨੂੰ।
ਨਹੀਂ ਭਰਜਾਈਏ ਫੋਨ ਸਲਾਈਏ ਤੂੰ ਸੀਨੇ ਦਾ ਸਾੜਾ, ਨਹੀਂ ਭਰਜਾਈਏ ਫੋਨ ਸਲਾਈਏ ਤੂੰ ਸੀਨੇ ਦਾ ਸਾੜਾ, ਨਹੀਂ ਸਾਨੂੰ ਵੀ ਕੋਈ ਲੱਭਦੇ ਖੇਡਣਾ, ਸਾਨੂੰ ਵੀ ਕੋਈ ਲੱਭਦੇ ਖੇਡਣਾ। ਮਾਰਕ ਤੇ ਜਾ ਧਾੜਾ ਆ ਵੜ ਪੇਕਿਆਂ ਦਾ, ਪੇਕਿਆਂ ਦਾ ਆਉਣ ਜਾਣ ਦਾ ਭਾੜਾ ਨਹੀਂ, ਆ ਵੜ ਪੇਕਿਆਂ ਦਾ, ਪੇਕਿਆਂ ਦਾ ਆਉਣ ਜਾਣ ਦਾ ਭਾੜਾ, ਆ ਵੜ ਪੇਕਿਆਂ ਦਾ।
ਆਰੀ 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 ਕੁੜੀ ਮੈਂ ਪਟਾਕੇ ਵਰਗੀ, ਕੁੜੀ ਮੈਂ ਪਟਾਕੇ ਵਰਗੀ, ਜਿਹਦੀ ਠੇਕੇਦਾਰ ਨਾਲ ਜਾਰੀ। ਅੱਧੀਏ ਦਾ ਮੁੱਲ ਪੁੱਛ ਕੇ, ਮੁੱਲ ਪੁੱਛ ਕੇ ਇਹ ਬੋਤਲ ਪੀ ਗਿਆ ਸਾਰੀ। ਅੱਧੀਏ ਦਾ ਮੁੱਲ ਪੁੱਛ ਕੇ, ਮੁੱਲ ਪੁੱਛ ਕੇ ਇਹ ਬੋਤਲ ਪੀ ਗਿਆ ਸਾਰੀ। ਅੱਧੀਏ ਦਾ ਮੁੱਲ ਪੁੱਛ ਕੇ।
ਫੀਤਾ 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 ਦੁੱਧ ਦਾ ਗਲਾਸ ਮੰਗਿਆ। ਉਹ ਫੀਤਾ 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 ਬਈ ਪਹਿਲਾਂ ਬਾਬਾ ਭਰਤੀ ਕਰਾਤਾ, ਪਹਿਲਾਂ ਬਾਬਾ ਭਰਤੀ ਕਰਾਤਾ, ਫੇਰ ਕਰਾਤਾ ਚੀਤਾ ਥਾਣੇਦਾਰ ਇੱਕ ਮਿੰਟ ਦਾ, ਲੈ ਕੇ ਰੇਸ਼ਮੀ ਫੀਤਾ ਥਾਣੇਦਾਰ ਇੱਕ ਮਿੰਟ ਦਾ, ਲੈ ਕੇ ਰੇਸ਼ਮੀ ਫੀਤਾ ਥਾਣੇਦਾਰ ਇੱਕ ਮਿੰਟ ਦਾ। ਉਹ ਬਾਰੀ ਬਰਸੀ ਖੱਟਣ ਗਿਆ ਸੀ, ਫੱਟ ਕੇ ਲਿਆਂਦਾ ਪਰਾਂਦਾ। ਬਾਈ ਜੀ ਸਾਨੂੰ ਮਾਫ ਕਰਿਓ, ਪੌਣਾ ਘੰਟਾ ਉਤੋਂ ਦੀ ਜਾਂਦਾ, ਹੁਣ ਸਾਨੂੰ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ ਫਿਰ ਮਿੰਟ ਵਾਲੀ ਕੁਸ਼ਤੀ ਹੁੰਦਾ ਨੇ, ਜਿਹਦੇ ਨੰਬਰ ਵੱਧ ਗਏ ਉਹ ਕੁਸ਼ਤੀ ਚ ਹੁੰਦੀ।
ਹੈਲੋ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੋਂ ਵੱਡਾ ਮੇਰਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਬਾਬੇ ਨਾਨਕ ਦੀ ਧਰਤੀ ਹੈ, ਬੜੀ ਭਾਗਾਂ ਭਰੀ ਧਰਤੀ ਹੈ। ਸਮੂਹ ਜਿਹੜੇ ਮਿਲਾਉਂਦੇ ਆ ਸਾਡੇ ਸੈਂਕੀ ਪਾਤੜਾਂ ਤੇ ਲੱਖਾ ਸਮਾਣਾ, ਉਹਨਾਂ ਦਾ ਧੰਨਵਾਦ ਕਰਦੇ ਆ। ਇਧਰ ਮੇਰੀਆਂ ਭੈਣਾਂ ਦੀ ਜਿਹੜੀ ਕੁਸ਼ਤੀ ਅਖਾੜਾ ਪਾਤਸ਼ਾਹ ਦੇ ਵਿੱਚ ਉਹ ਕਰਵਾਈ ਜਾ ਰਹੀ ਆ ਕਿ ਪੰਜਾਬ ਮੇਰਿਆ ਮੰਗਾ ਮੈਂ ਖੈਰ ਤੇਰੀ, ਆਂਚ ਆਵੇ ਨਾ ਹਵਾਵਾਂ ਤੱਤੀਆਂ ਦਾ, ਪਿੱਪਲਾਂ ਉੱਤੇ ਪੈਂਦੀਆਂ ਰਹਿਣ ਪੀਂਘਾਂ, ਪਿਆਰ ਟੁੱਟੇ ਨਾ ਸੋਹਣੀਆਂ ਸੱਸੀਆਂ ਦਾ, ਖੇਡਾਂ ਖੇਡਦੇ ਰਹਿਣ ਜਵਾਨ ਤੇਰੇ, ਨਾਸ਼ ਹੋ ਜੇ ਨਸ਼ੇ ਦੀਆਂ ਹੱਟੀਆਂ ਦਾ, ਕਿ ਰਾਮਫਲ ਰਾਜ ਖੇੜੀ ਵਾਲਿਆ ਓਏ, ਕਦੇ ਵੀ ਕਤਲ ਨਾ ਹੋਵੇ ਬੱਚੀਆਂ ਦਾ। ਇੱਕ ਵਾਰ ਇਹਨਾਂ ਭੈਣਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਸਾਰੀ ਸੰਗਤ। ਬਹੁਤ ਵਧੀਆ ਛਿੰਝ mela ਗਾ, ਮਹਾਂਪੁਰਸ਼ ਛਿੰਝ ਮੇਲੇ ਦਾ ਆਨੰਦ ਮਾਣਦੇ ਆ, ਉਹਨਾਂ ਦਾ ਧੰਨਵਾਦ ਆ। ਔਰ ਨੰਬਰਦਾਰ, ਸਰਪੰਚ, ਜਿੰਨੇ ਵੀ ਇਲਾਕੇ ਦੇ ਪੁੱਜੇ ਆ, ਸਾਰੇ ਭਰਾਵਾਂ ਅੱਜ ਇਸ ਮੇਲੇ ਤੇ ਪਹੁੰਚਣ ਤੇ ਆਪਾਂ ਦਿਲੋਂ ਧੰਨਵਾਦ ਕਰਦੇ ਆ। ਤੇ ਮੇਰੇ ਮਾਮਾ ਜੀ ਸਰਦਾਰ ਲੀਲਾ ਸਿੰਘ ਜੀ ਵੀ ਆਏ ਹੋਏ ਸਫੀਪੁਰ ਤੋਂ, ਉਹਨਾਂ ਦਾ ਵੀ ਧੰਨਵਾਦ ਹੈ। ਤੇ ਨਾਲ ਸਾਡਾ ਗਗਨ ਫੌਜੀ, ਜਿਹੜੇ ਅਸਲੀ ਹੀਰੋ ਨੇ, ਉਹ ਸਾਡੇ ਫੌਜੀ ਨੇਗੇ, ਫੌਜੀ ਭਰਾਵਾਂ ਦਾ ਵੀ ਧੰਨਵਾਦ ਹੈ, NRI ਭਰਾਵਾਂ ਦਾ ਧੰਨਵਾਦ ਹੈ। ਤੇ ਨਾਲ ਨਗਰ ਖੇੜੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ।
ਲੰਮੇ ਸਮੇਂ ਤੋਂ ਪਰੰਪਰਾ ਜਿਹੜੀ ਚੱਲੀ ਆ ਰਹੀ ਆ ਤੇ ਛਿੰਝ mela ਵੱਡੇ ਪੱਧਰ ਦਾ ਹੁੰਦਾ ਤੇ ਭਲਵਾਨਾਂ ਦੇ ਮਾਨ ਸਨਮਾਨ ਵੀ ਇਸ ਧਰਤੀ ਤੇ ਇਸ ਅਖਾੜਾ ਪਾਤਸ਼ਾਹ ਦੇ ਵਿੱਚ ਹੁੰਦੇ ਆ ਕਿ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਯਾਰੋ ਹੀਰੇ ਨਾਲ ਦੇ ਹੱਥ ਨਾ ਪੈਂਦੇ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਭਲਵਾਨ ਵਿੱਚ ਅਖਾੜਾ ਪਾਤਸ਼ਾਹ ਦੇ ਬੁੱਕਦੇ ਆ, ਆ ਕਿਹੜੇ ਨਗਰ ਦਾ ਭਲਵਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ, ਆ ਕਿਹੜੇ ਨਗਰ ਦਾ ਭਲਵਾਨ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਭਲਵਾਨ ਵਾਨਾ ਜੀ ਔਰ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ। ਆ ਕਹਿੰਦੇ ਟੱਕਰ ਚੋਟੀ ਦੀ ਆ, ਅਚਾਨਕ ਵਾਲੇ ਹੀਰੇ ਨੇ ਕੀਤਾ ਕੀਤਾ ਗੱਲਾਂ ਕੀਤੀਆਂ ਨੇ ਵੀ ਇਹ ਲੋਕਾਂ ਦਾ ਪਿਆਰ ਮਿਲੇ, ਬੰਦਾ ਜੋ ਚਾਹੇ ਕਰ ਸਕਦਾ ਏ। ਪਰ ਇਧਰ ਕੀ ਹੋਣਾ ਉਹ ਸਮੇਂ ਦੇ ਨਾਲ ਹੋਣਾ ਵੀ ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ। ਕੋਈ ਨਿੱਤਰੂ ਬੜੇ ਨੇ ਖਾੜੀ, ਡਾਂਗ ਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ ਬਈ ਡਾਂਗ ਤੇ ਡੇਰਾ ਜੱਟ ਦਾ। ਉਧਰ ਭੈਣਾਂ ਦੇ ਲਈ ਵੀ ਵੱਡੇ ਮਾਨ ਪੁੱਜੇ ਸੰਤਾਂ ਮਹਾਂਪੁਰਸ਼ਾਂ ਵੱਲੋਂ, ਸਾਡੇ ਸੰਤ ਬਾਬਾ ਵੀਰਬਲ ਦਾਸ ਜੀ ਔਰ ਸੰਤ ਸਾਡੇ ਚਰਨਦਾਸ ਜੀ, ਉਹਨਾਂ ਦਾ ਧੰਨਵਾਦ ਕਰਦੇ ਆ। ਖਾਲੀ ਕਰ ਦਿਓ ਅਖਾੜਾ ਪਾਤਸ਼ਾਹ, ਖਾਲੀ ਕਰ ਦਿਓ, ਮੇਰੀ ਬੇਨਤੀ ਆ। ਅਖਾੜਾ ਪਾਤਸ਼ਾਹ ਉਧਰ 5100 ਦੀ ਝੰਡੀ, ਤਾੜੀਆਂ ਜ਼ੋਰਦਾਰ ਮਾਰ ਦਿਓ ਇੱਕ ਵਾਰੀ। 5100 ਦੀ ਝੰਡੀ ਜਿਹੜਾ ਭਲਵਾਨਾਂ ਦੀ ਸ਼ੁਰੂ ਹੋ ਗਈ ਹੈ ਮੇਰੇ ਮਿੱਤਰੋ ਅਖਾੜਾ ਪਾਤਸ਼ਾਹ ਦੇ ਵਿੱਚ। ਆਓ ਆਪਾਂ ਦੇਖਾਂਗੇ ਭਲਵਾਨ, ਉਹ ਵੱਡੇ ਮੱਲ ਅੱਜ ਪੁੱਜੇ ਹੋਏ ਆ। ਧਰਤੀ ਕਹਿੰਦੇ ਭਾਗਾਂ ਭਰੀ ਆ। ਧੰਨ ਧੰਨ ਬਾਬਾ ਨਾਨਕ ਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਗੁਰਮੁਖ ਦਾਸ ਜੀ। ਉਧਰ ਸਾਡੇ ਸਰਦਾਰ ਅਮਰੀਕ ਸਿੰਘ ਜੀ ਜਿਹੜੇ ਵੱਡਾ ਮਾਣ ਕਰਕੇ ਗਏ, ਉਹਨਾਂ ਦਾ ਦਿਲੋਂ ਧੰਨਵਾਦ ਸੰਤਾਂ ਮਹਾਂਪੁਰਸ਼ਾਂ ਵੱਲੋਂ, ਜਿਨ੍ਹਾਂ ਨੇ ਸਨਮਾਨ ਦਾਸ ਦੇ ਲਈ ਪੁੱਜਾ ਕੀਤਾ ਹੈਗਾ। ਇੱਕ ਨੇਕ ਦਿਲ ਇਨਸਾਨ ਨੇ ਔਰ ਲੱਖਾ ਸਰਪੰਚ। ਬਾਈ ਬੇਨਤੀ ਆ, ਇੱਧਰ ਆਇਓ ਭਲਵਾਨ ਜੀ ਅਖਾੜਾ ਪਾਤਸ਼ਾਹ ਦੇ ਵਿੱਚ। ਉਹ ਬਾਈ ਏਦਾਂ ਨਾ ਕਰੋ ਯਾਰ, ਜਿਹੜਾ ਇਹ ਭਲਵਾਨ, ਜਿਨ੍ਹਾਂ ਭਲਵਾਨਾਂ ਦੀ ਕੁਸ਼ਤੀ ਨਹੀਂ, ਉਹ ਬਾਹਰ ਹੋ ਬਾਈ, ਬੇਨਤੀ ਹੈ, ਗੁੱਸਾ ਨਾ ਕਰਿਓ। ਇਹ ਬੇਨਤੀ ਆ ਸਾਡੇ ਸਾਰੇ ਨਗਰ, ਸਾਰੀ ਗ੍ਰਾਮ ਪੰਚਾਇਤ ਦਾ, ਲੱਖਾ ਸਰਪੰਚ ਜੀ ਹੋਰੀ ਕਹਿੰਦੇ ਵੀ ਭਲਵਾਨ ਜਿਹੜਾ, ਜਿੰਨਾ ਭਲਵਾਨਾਂ ਦੀ ਕੁਸ਼ਤੀ ਆ, ਉਹੀ ਜਿਹੜਾ ਅਖਾੜਾ ਪਾਤਸ਼ਾਹ ਦੇ ਵਿੱਚ ਆਉਣਗੇ। ਹਾਂ ਬਾਈ, ਜਿਹੜੇ ਭਲਵਾਨ ਅਖਾੜਾ ਪਾਤਸ਼ਾਹ ਦੇ ਵਿੱਚ ਘੁਲ ਰਹੇ ਨੇ ਨਾ, ਉਹੀ ਜਿਹੜਾ ਹੋਣਗੇ, ਬਾਕੀ ਕੋਈ ਗੁੱਸਾ ਨਾ ਕਰਿਓ।
तो गाइस, हमें तो बहुत ही ज़्यादा मज़ा आया। हमने खाया पिया और माथा भी टेका। और इसी के साथ मेरा vlog समाप्त होता है। मिलते हैं नेक्स्ट vlog में। जय श्री राम।